ਜ਼ਿਲ੍ਹਾ tarantaran ਦੇ ਹਲਕਾ ਪੱਟੀ ਦੇ ਕਸਬਾ ਸਭਰਾਂ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਚੋਰਾਂ ਦਾ ਇਸ ਇਲਾਕੇ ਦੇ ਵਿੱਚ ਬਹੁਤ ਬੋਲਬਾਲਾ ਸੀ। ਜੀ ਹਾਂ, ਕਦੀ ਤਾਂ ਕਿਸਾਨਾਂ ਦੀਆਂ ਟਰਾਂਸਫਾਰਮਾਂ ਦੀ ਗੱਲ ਕੀਤੀ ਜਾਵੇ, ਕਦੀ ਤਾਂ ਕਿਸਾਨਾਂ ਦੇ ਟਰਾਂਸਫਾਰਮਾਂ ਚੋਂ ਤੇਲ ਕੱਢਿਆ ਜਾਂਦਾ ਸੀ, ਤਾਂ ਕਦੀ ਮੋਟਰਾਂ ਤੇ ਜਿਹੜੀ ਹੈ ਉਹ ਚੋਰੀ ਕੀਤੀ ਜਾਂਦੀ ਸੀ। ਤਾਂ ਲਗਾਤਾਰ ਚੋਰ ਜਿਹੜੇ ਹੈ ਉਹ ਚੁਸਤ ਨਜ਼ਰ ਆ ਰਹੇ ਸੀ ਤੇ ਪੁਲਿਸ ਜਿਹੜੀ ਹੈ ਉਹ ਸੁਸਤ ਨਜ਼ਰ ਆ ਰਹੀ ਸੀ। ਤਾਂ ਚੋਰ ਸਿਪਾਹੀ ਦਾ ਲਗਾਤਾਰ ਜਿਹੜਾ ਹੈ ਇਹ ਲੁੱਕਣ ਮਿਚੀ ਚੱਲਦੀ ਰਹੀ। ਤਾਂ ਅੱਜ ਉਸ ਵੇਲੇ ਵੱਡੀ ਕਾਮਯਾਬੀ ਚੌਂਕੀ ਇੰਚਾਰਜ ਨੂੰ ਮਿਲੀ ਕਿ ਜਦੋਂ ਉਹਨਾਂ ਨੇ ਦੋ ਚੋਰ ਹਿਰਾਸਤ ਦੇ ਵਿੱਚ ਲਏ ਤਾਂ ਉਹਨਾਂ ਕੋਲੋਂ ਟਰਾਂਸਫਾਰਮ ਦੇ ਸੰਬੰਧਿਤ ਹੀ ਸਮਾਨ ਜਿਹੜਾ ਉਹ ਵੀ ਬਰਾਮਦ ਹੋਇਆ। ਤਾਂ ਪਿੰਡ ਕਿਹੜੇ ਪਿੰਡ ਦੇ ਚੋਰ ਨੇ, ਸ਼ਾਇਦ ਪਿੰਡ ਤੋਂ ਹੀ ਚੋਰ ਜਿਹੜੇ ਨੇ ਇਹ ਫੜੇ ਗਏ ਨੇ। ਲਗਾਤਾਰ ਇੱਥੇ ਚੋਰੀਆਂ ਕੀਤੀਆਂ ਗਈਆਂ ਸੀ। ਤਾਂ ਪਿਛਲੇ ਦਿਨਾਂ ਤੋਂ ਕਾਫੀ ਚੌਂਕੀ ਇੰਚਾਰਜ ਅਤੇ ਜੇ ਕਿਸਾਨਾਂ ਦੀ ਗੱਲ ਕੀਤੀ ਜਾਵੇ, ਇੱਕ ਵਾਰ ਤਾਂ ਵਿੱਚ ਅਜਿਹਾ ਹੋਇਆ ਕਿ ਮੌਕੇ ਤੇ ਚੋਰ ਜਿਹੜੇ ਸੀਗੇ ਤੇਲ ਕੱਢ ਰਹੇ ਸੀ ਤਾਂ ਕਿਸਾਨ ਵੀਰ ਉੱਥੇ ਪਹੁੰਚਿਆ। ਜੀ ਹਾਂ, ਮੌਕੇ ਤੇ ਚੋਰਾਂ ਦੇ ਤੇਲ ਕੱਢਣ ਤੇ ਜਦ ਪਹੁੰਚਿਆ ਤਾਂ ਆਪਣਾ ਮੋਟਰਸਾਈਕਲ ਉੱਥੇ ਹੀ ਛੱਡ ਕੇ ਜਿਹੜੇ ਚੋਰ ਨੇ ਉਹ ਉੱਥੋਂ ਭੱਜ ਜਾਂਦੇ ਆ। ਚੌਂਕੀ ਇੰਚਾਰਜ ਸਾਹਿਬ ਸਾਡੇ ਨਾਲ ਬਣੇ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਆ ਕਿ ਲਗਾਤਾਰ ਚੋਰੀਆਂ ਦਾ ਸਿਲਸਿਲਾ ਜਿਹੜਾ ਜਾਰੀ ਸੀ, ਇਹ ਕੰਮ ਤੇ ਕਿਸੇ ਵੱਡੇ ਗੈਂਗ ਦਾ ਲੱਗਦਾ ਹੈ। ਕਿੰਨੇ ਵਿਅਕਤੀ ਫੜੇ ਨੇ? ਦੋ ਵਿਅਕਤੀ ਅੱਜ ਜਿਹੜੇ ਆ ਉਹਨਾਂ ਵੱਲੋਂ ਫੜੇ ਗਏ ਨੇ। ਹੋਰ ਜਿਹੜੀ ਵਧੇਰੇ ਜਾਣਕਾਰੀ ਦੇ ਲਈ ਸਾਡੇ ਨਾਲ ਬਣੇ ਨੇ ਚੌਂਕੀ ਇੰਚਾਰਜ, ਉਹਨਾਂ ਦੇ ਨਾਲ ਗੱਲਬਾਤ ਕਰਕੇ ਜਾਣਦੇ ਆ ਕਿ ਪਿਛਲੇ ਦਿਨਾਂ ਤੋਂ ਜਿਹੜਾ ਚੋਰਾਂ ਦਾ ਬੋਲ ਬਾਲਾ ਸੀ ਤਾਂ ਹੁਣ ਸਭਰਾ ਵਾਸੀਆਂ ਨੂੰ ਜਿਹੜਾ ਹੈ ਕਿਤੇ ਨਾ ਕਿਤੇ ਥੋੜਾ ਜਿਹਾ ਸੁੱਖ ਦਾ ਸਾਹ ਤੇ ਆਇਆ ਹੀ ਹੋਵੇਗਾ। ਸਾਡੇ ਨਾਲ ਇੰਚਾਰਜ ਸਾਹਿਬ ਮੌਜੂਦ ਨੇ, ਆਓ ਗੱਲਬਾਤ ਕਰਦੇ ਹਾਂ ਕਿ ਕੀ ਹੈ ਪੂਰਾ ਮਾਮਲਾ।
ਹਾਂਜੀ ਸਰ, ਜਿਹੜੇ ਅੱਜ ਚੋਰ ਫੜੇ ਆ ਸਭਰਾਂ ਤੋਂ, ਕੀ ਮਸਲਾ ਸਾਰਾ?
ਹਾਂ, ਇਹ ਜੀ ਅਸੀਂ ਕੱਲ੍ਹ ਮਿਤੀ 4/8/24 ਨੂੰ ਸਮੇਤ ਸਾਥੀ ਕਰਮਚਾਰੀਆਂ ਅਸੀਂ ਗਸ਼ਤ ਦੇ ਸੰਬੰਧ ਵਿੱਚ ਡੂਮਣੀ ਵਾਲੇ ਮੌਜੂਦ ਸਾਨੂੰ ਮੁਖਬਰ ਨੇ ਇਤਲਾਹ ਦਿੱਤੀ ਕਿ ਇਹ ਉਕਤ ਵਿਅਕਤੀ ਸਾਰੇ ਜਾਣੇ ਟਰਾਂਸਫਾਰਮਾਂ ਦੇ ਵਿੱਚੋਂ ਤੇਲ ਕੱਢ ਕੇ ਅਤੇ ਉਹਨਾਂ ਦੀਆਂ ਬਾਡੀਆਂ ਤੋੜ ਕੇ ਅਤੇ ਤਾਰਾਂ ਅੱਗੇ ਵੇਚਦੇ ਹਨ ਅਤੇ ਜੇਕਰ ਹੁਣੇ ਨਾਕਾਬੰਦੀ ਕੀਤੀ ਜਾਵੇ ਤਾਂ ਕਾਬੂ ਆ ਸਕਦੇ, ਜਿਸ 'ਤੇ ਅਸੀਂ ਨਾਕਾਬੰਦੀ ਸਮੇਤ ਸਾਥੀ ਕਰਮਚਾਰੀਆਂ ਰੋਹੀ ਪੁਲਸੀ ਤੋਂ ਕੀਤੀ ਸੀ, ਜਿੱਥੇ ਤਿੰਨ ਮੋਟਰਸਾਈਕਲਾਂ 'ਤੇ ਦੋ ਦੋ ਜਵਾਨ ਆਉਂਦੇ ਦਿਖਾਈ ਦਿੱਤੇ ਅਤੇ ਜੋ ਪੁਲਿਸ ਦੇ ਰੋਕਣ 'ਤੇ ਦੋ ਮੋਟਰਸਾਈਕਲ ਵਾਲੇ ਪਿਛਾਂਹ ਨੂੰ ਆਪਣਾ ਮੋਟਰਸਾਈਕਲ ਭਜਾ ਕੇ ਲੈ ਗਏ। ਇੱਕ ਮੋਟਰਸਾਈਕਲ ਵਾਲੇ ਡਿੱਗਣ ਕਾਰਨ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਦੇ ਕਬਜ਼ਾ ਦੇ ਵਿੱਚੋਂ ਅਸੀਂ 15 ਲੀਟਰ ਟਰਾਂਸਫਾਰਮਰ ਵਾਲਾ ਤੇਲ, ਇੱਕ ਟਰਾਂਸਫਾਰਮਰ ਦੀ ਬਾਡੀ ਬਰਾਮਦ ਕੀਤੀ ਅਤੇ ਉਹਨਾਂ ਦੀ ਪੁੱਛਗਿੱਛ 'ਤੇ ਦੱਸਿਆ ਕਿ ਅਸੀਂ ਇਹ ਸਮਾਨ ਅੱਗੇ ਪਿਆਰਾ ਸਿੰਘ ਪੁੱਤਰ ਜੱਸਾ ਸਿੰਘ ਵਾਸੀ ਸਭਰਾ ਨੂੰ, ਜੋ ਕਬਾੜ ਦਾ ਕੰਮ ਕਰਦਾ, ਉਹਨੂੰ ਵੇਚਦੇ ਹਾਂ, ਜਿਸ ਨੂੰ ਵੀ ਉਕਤ ਮੁਕੱਦਮਾ ਵਿੱਚ ਗ੍ਰਿਫਤਾਰ ਕਰਕੇ ਉਸ ਦੇ ਕਬਜ਼ਾ ਵਿੱਚੋਂ ਇਹਨਾਂ ਵੱਲੋਂ ਦਿੱਤੀ ਗਈ ਤਾਰ ਉਹ ਵੀ ਬਰਾਮਦ ਕੀਤੀ ਗਈ ਹੈ।
ਸਰ, ਟੋਟਲ ਕਿੰਨੇ ਜਾਣੇ ਹੈ ਚੋਰ?
ਟੋਟਲ ਇਹ 7 ਜਣੇ ਆ ਜੀ।
ਠੀਕ ਹੈ। ਅਗਲੀ ਸਰ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਹੈ ਇਹਦੇ?
ਇਹ ਜੀ ਇਹਨਾਂ ਦਾ ਅੱਜ ਕੋਰਟ ਵਿੱਚ ਪੇਸ਼ ਕੀਤੇ ਜਾ ਰਹੇ ਨੇ। ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਜਿਹੜੀ ਵੀ ਅਗਲੇ ਤੱਥ ਸਾਹਮਣੇ ਆਉਣਗੇ, ਉਹ ਜਿਹੜਾ ਵੀ ਕੋਈ ਇਹਨਾਂ ਦੀ ਪੁੱਛਗਿੱਛ ਚਾਹੇਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ, ਉਹਨੂੰ ਨਾਮਜ਼ਦ ਕਰਕੇ ਉਹਦੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਕਿੰਨੇ ਚੋਰ ਜਿਹੜੇ ਫੜੇ ਗਏ ਆ ਮੌਕੇ
ਇਹ ਟੋਟਲ ਤਿੰਨ ਫੜੇ ਗਏ ਜੀ।
ਤੇ ਜਿਹੜੇ ਦੂਜੇ ਉਹ ਫਰਾਰ ਹੈ ਜੀ?
ਉਹ ਫਰਾਰ ਹੈ ਜੀ।
ਘਰ ਦੇ ਵਿੱਚ ਰੇਡ ਕੀਤੀ ਜਾ ਰਹੀ ਹੈ?
ਘਰ 'ਚ ਰੇਡ ਕੀਤੇ ਜਾ ਰਹੇ ਨੇ, ਘਰਾਂ ਤੋਂ ਅੱਗੇ ਪਿੱਛੇ ਘਰ ਨੂੰ ਤਾਲੇ ਲੱਗੇ ਨੇ।